ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ,
ਸਹੀ ਹੈ, ਸਹੀ ਹੈ।
ਸਾਰੀਆਂ ਮੇਰੀਆਂ ਭੈਣਾਂ ਤੇ ਸਾਰੀਆਂ ਮੇਰੇ ਮਾਤਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ ਤੇ ਸਾਈਕਲ ਆਪਣਾ ਰੈਡੀ ਤੇ ਨਾਲ ਕਮਲ ਆ ਗਿਆ ਆਪਣੇ।
ਚੱਲੇ, ਸਤਿ ਸ੍ਰੀ ਅਕਾਲ, ਚੱਲੇ ਆਪਣੇ ਘਰੇ ਭਾਜੀ।
ਹੁਣ ਆਪਾਂ ਚੱਲਾਂਗੇ ਘਰੇ। ਲਓ ਜੀ, ਆਪਾਂ ਜਾਈ ਜਾਂਦੇ ਹਾਂ ਆਪਣੇ ਘਰ ਤੇ ਆਪਣਾ ਰਸਤੇ 'ਚ ਮਿਲ ਗਿਆ ਸੀ ਆਪਣਾ ਬਾਈ ਗੁਰਸੇਵ ਸਿੰਘ। ਤੇ ਹੁਣ ਆਪਾਂ ਮਿਲਦੇ ਹਾਂ ਗੁਰਸੇਵ ਸਿੰਘ ਨੂੰ।
ਕੀ ਹਾਲ ਚਾਲ ਹੈ ਵੀਰ ਜੀ?
ਹਾਂਜੀ, ਕਿੱਦਾਂ ਗੁਰਸੇਵ ਜੀ?
ਵਧੀਆ, ਚੜ੍ਹਦੀ ਕਲਾ ਵੀਰ।
ਹੋਰ ਵਧੀਆ, ਠੀਕ ਠਾਕ? ਇਹ ਆਪਣਾ ਭਰਾ।
ਹੋਰ ਕੰਮ ਨਿਬੜ ਗਿਆ?
ਹਾਂਜੀ ਹਾਂਜੀ, ਕੰਮ ਨਿਬੜ ਗਿਆ ਆਪਣਾ, ਹੁਣ ਚੱਲੇ ਹਾਂ ਆਪਣਾ ਘਰੇ।
ਚਲੋ ਵਧੀਆ, ਚੜ੍ਹਦੀ ਕਲਾ ਹੋਣੀ ਚਾਹੀਦੀ ਹੈ।
ਹੋਰ ਠੀਕ ਠਾਕ, ਵਧੀਆ?
ਬਹੁਤ ਸੋਹਣਾ, ਗੁਰੂ ਮਹਾਰਾਜ ਦੀ ਕਿਰਪਾ, ਐਵੇਂ ਹੀ ਡਟੇ ਰਹੋ ਕੰਮਾਂ ਤੇ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਤਾਂ ਬਹੁਤ ਸੋਹਣਾ, ਵਾਹਿਗੁਰੂ ਦੀ ਮਿਹਰ ਹੈ ਭਰਾ ਮੇਰੇ।
ਹੋਰ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ, ਪਰਦੇਸੀਆਂ ਦੀ ਜ਼ਿੰਦਗੀ ਬਸ ਇਹੀ ਪ- ਕਰਦੇ ਹਾਂ ਅਸੀਂ ਤਾਂ, ਵਾਹਿਗੁਰੂ ਮਿਹਰ ਕਰੇ, ਘਰ ਪਰਿਵਾਰ ਸੁੱਖ ਸ਼ਾਂਤੀ ਵਸੇ, ਸਾਨੂੰ ਸੁੱਖ ਦੇ ਸੇ ਨਹੀਂ ਮੈਨੂੰ ਬਸ।
ਹੂੰ ਹੂੰ ਚਲੋ ਚੰਗੀ ਗੱਲ। ਇਹ ਬਾਈ ਆਪਣਾ ਮਿੱਤਰ ਹੈ ਗੁਰਸੇਵ ਸਿੰਘ, ਇਹ ਰਾਤ ਨੂੰ ਉਰੇ ਕੰਮ ਕਰਦਾ, ਇਹਦੀ ਰਾਤ ਦੀ ਡਿਊਟੀ ਹੁੰਦੀ ਹੈ। ਚੱਲ ਠੀਕ ਹੈ ਗੁਰਸੇਵ ਜੀ, ਓਕੇ, ਮਿਲਦੇ ਹਾਂ ਕੱਲ੍ਹ ਨੂੰ।
ਓਕੇ ਵੀਰ।
ਹੁਣ ਆਪਾਂ ਜਾਈ ਜਾਂਦੇ ਹਾਂ ਘਰ ਨੂੰ ਤੇ ਆਪਾਂ ਰਸਤੇ 'ਤੇ ਥੋੜ੍ਹਾ ਖੜਾਂਗੇ ਆਪਾਂ ਆਪਣੇ ਮਿੱਤਰ ਲਵੇ। ਉੱਥੇ ਉਹਨਾਂ ਦੀ ਦੁਕਾਨ ਤੋਂ ਆਪਾਂ ਕੱਲ੍ਹ ਥੋੜ੍ਹਾ ਸਮਾਨ ਲਿਆ ਸੀ ਤੇ ਉਹ ਆਪਣਾ ਭਰਾ ਹੈ ਪਾਕਿਸਤਾਨ ਤੋਂ, ਉਹਨਾਂ ਦੇ ਆਪਾਂ ਪੈਸੇ ਬਾਏ ਕਰਨੇ ਆ, ਉਧਾਰੀ ਰਹਿੰਦੀ ਆ ਆਪਣੀ, ਉਹਨਾਂ ਦੀ ਚੁਕਾ ਕੇ ਜਾਵਾਂਗੇ ਆਪਾਂ। ਉਹ ਬੜੇ ਵਧੀਆ ਇਨਸਾਨ ਨੇ, ਆਪਣੇ ਨਾਲ ਆਪਣਾ ਉਹਨਾਂ ਦੀ ਦੁਕਾਨ 'ਤੇ ਖਾਤਾ ਚੱਲਦਾ ਜਿਵੇਂ ਪਿੰਡ ਚੱਲਦਾ ਸੀ, ਤੇ ਵਧੀਆ ਇਨਸਾਨ ਨੇ ਭਰਾ ਪਾਕਿਸਤਾਨ ਤੋਂ ਆਪਣੇ। ਲਓ ਜੀ, ਹੁਣ ਆ ਗਏ ਆਪਾਂ ਉਹਨਾਂ ਦੀ ਸ਼ਾਪ ਦੇ ਉੱਤੇ ਤੇ ਮਿਲਦੇ ਆ ਆਪਣੇ ਭਰਾ ਨੂੰ ਉਹਨੂੰ ਜਿਹਨੇ ਕੱਲ੍ਹ ਆਪਾਂ ਨੂੰ ਸੌਦਾ ਦਿੱਤਾ ਸੀ। ਉਹ ਆਪਣਾ ਬਾਈ ਆਪਾਂ ਨੂੰ ਮਿਲਿਆ ਨਹੀਂ ਦੁਕਾਨ 'ਤੇ, ਤੇ ਉਹਨਾਂ ਦਾ ਭਰਾ ਏ ਤੇ ਉਹ ਆਉਣੇ ਆ ਰਹੇ ਨੇ ਮਾੜਾ ਜਿਹਾ ਰਸਤੇ 'ਚ, ਆਪਾਂ ਇਹਨਾਂ ਨੂੰ ਪੇ ਕਰ ਦਾਂਗੇ ਜਾਂ ਉਹਨੂੰ ਕਰ ਦਾਂਗੇ ਰਸਤੇ 'ਚ। ਠੀਕ ਹੈ ਬਾਈ?
ਓਕੇ ਭਾਜੀ, ਓਕੇ ਭਾਜੀ।
ਓਕੇ ਭਰਾ ਜੀ, ਹੋਰ ਕੁਛ ਕਹਿਣਾ ਚਾਹੋਗੇ?
ਨਹੀਂ ਨਹੀਂ, ਬਸ ਠੀਕ ਹੈ। ਓਕੇ ਭਾਜੀ, ਓਕੇ ਭਾਜੀ।
ਹੋਰ ਵਧੀਆ? ਓਕੇ ਉਹ ਜੀ, ਆਪਾਂ ਜਾਈ ਜਾਂਦੇ ਸੀ ਘਰੇ ਤੇ ਹੁਣ ਬਾਈ ਆਪਾਂ ਨੂੰ ਮਿਲ ਗਿਆ। ਹੋਰ ਬਾਈ ਕਿੱਦਾਂ?
ਅਲਹਮਦੁਲਿਲਾ,
ਹੋਰ ਠੀਕ ਠਾਕ? ਕੱਲ੍ਹ ਬਾਈ ਤੋਂ ਆਪਾਂ ਲੈ ਗਏ ਸੀ ਸਮਾਨ ਇਹਨਾਂ ਦੀ ਸ਼ੋਪ ਤੋਂ ਤੇ ਆਪਾਂ ਗਏ ਸੀ ਬਾਈ ਦੀ ਸ਼ੋਪ 'ਤੇ, ਬਾਈ ਆਪਾਂ ਨੂੰ ਉੱਥੇ ਨਹੀਂ ਮਿਲਿਆ ਤੇ ਹੁਣ ਆਪਾਂ ਬਾਈ ਦਾ ਰਹਿੰਦੀ ਉਧਾਰੀ ਚੁਕਾ ਦਿੰਦੇ ਹਾਂ। ਇਹ ਬਾਈ ਪਾਕਿਸਤਾਨ ਤੋਂ ਨੇ, ਆਪਣੇ ਭਰਾ ਨੇ ਇਹ, ਇਹਨਾਂ ਨਾਲ ਆਪਣਾ ਬਹੁਤ ਪਿਆਰ ਹੈ। ਹੋਰ ਬਾਈ ਵਧੀਆ, ਠੀਕ ਠਾਕ ਘਰ ਪਰਿਵਾਰ?
ਅਲਹਮਦੁਲਿਲਾ।
ਹੋਰ ਕੀ ਕਹਿਣਾ ਚਾਹੋਗੇ?
ਤੁਸੀਂ ਸੁਣਾਓ ਤੁਸੀਂ?
ਵਧੀਆ, ਠੀਕ ਠਾਕ। ਇਹ ਬਹੁਤ ਵਧੀਆ ਇਨਸਾਨ ਨੇ ਬਾਈ, ਆਪਣੇ ਆਪਣੀ ਹੈਲਪ ਵੀ ਕਰ ਦਿੰਦੇ ਨੇ। ਆਪਾਂ ਦੁਕਾਨ ਦਕੂਨ ਤੋਂ ਸੌਦਾ ਇਹਨਾਂ ਤੋਂ ਲੈ ਕੇ ਜਾਂਦੇ ਹਾਂ ਤੇ ਵਧੀਆ ਗੁੱਡ ਇਨਸਾਨ ਨੇ। ਹੁਣ ਆਪਾਂ ਬਾਈ ਨੂੰ ਇਹਨਾਂ ਦਾ ਰਹਿੰਦੀ ਉਧਾਰੀ ਚੁਕਾ ਦਿੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਡੀ ਮਦਦ ਕੀਤੀ ਕੱਲ੍ਹ।
ਕੋਈ ਮਸਲਾ ਨਹੀਂ, ਸਭ ਜਨਾਬ ਜੀ, ਕੋਈ ਗੱਲ
ਲਓ ਜੀ, ਆਪਾਂ ਚੱਲੇ ਹਾਂ ਆਲਮੋਸਟ ਆਪਣੇ ਘਰ ਤੇ ਉਹ ਬਾਈ ਦੇ ਆਪਾਂ ਨੇ ਪੈਸੇ ਦੇ ਤੇ। ਇਹ ਗੱਲਾਂ ਹੁੰਦੀਆਂ ਨੇ ਇਮਾਨਦਾਰੀ ਦੀਆਂ। ਆਪਾਂ ਨੇ ਇਮਾਨਦਾਰੀ ਦਿਖਾਈ ਹੈ ਤੇ ਉਹ ਬੰਦੇ ਆਪਣਾ ਬਹੁਤ ਸਤਿਕਾਰ ਕਰਦੇ ਆ ਭਰਾ ਆਪਣੇ, ਤੇ ਆਪਾਂ ਉਹ ਆਪਣੇ ਕੰਮ ਆ ਜਾਂਦੇ ਨੇ, ਆਪਾਂ ਉਹਨਾਂ ਦੇ ਕੰਮ ਆ ਜਾਂਦੇ। ਇਹ ਗੱਲਾਂ ਪੁਰਾਣੇ ਸਮੇਂ 'ਚ ਇੱਦਾਂ ਹੀ ਹੁੰਦੀਆਂ ਸੀ ਤੇ ਅੱਜ ਕੱਲ੍ਹ ਵੀ ਵਧੀਆ ਦੇਖਣ ਨੂੰ ਮਿਲਦੀਆਂ ਨੇ ਇਹ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਜੇ ਸਾਡੇ ਵੱਲੋਂ ਕੋਈ ਗਲਤੀ ਹੋਵੇ ਤਾਂ ਸਾਨੂੰ ਮਾਫ ਕਰਿਓ।